ਕਲੇਸ਼ ਤਾਂ ਕਹਿੰਦੇ ਜੀ ਆਮ ਆਦਮੀ ਦੇ ਘਰੇ ਹੋਰ ਨਵਾਂ ਵੱਧ ਗਿਆ, ਸਰਕਾਰ ਨੂੰ ਖਤਰਾ ਖੜਾ ਕਰਤਾ ਭਾਜਪਾਈਆਂ ਨੇ। ਕਹਿੰਦੇ ਦਿੱਲੀ ਦੇ ਵਿੱਚ ਇੱਕ ਪਹਿਲੂ ਉੱਭਰ ਰਿਹਾ ਕਿ ਕੀ ਕੇਂਦਰ ਸਰਕਾਰ ਵਾਇਆ ਰਾਸ਼ਟਰਪਤੀ ਰਾਸ਼ਟਰਪਤੀ ਰਾਜ ਲਾ ਸਕਦੀ ਹੈ? ਦਿੱਲੀ 'ਚ ਰਾਸ਼ਟਰਪਤੀ ਸ਼ਾਸਨ ਲੱਗ ਸਕਦਾ? ਦਿੱਲੀ ਦੇ ਵਿਰੋਧੀ ਧਿਰ ਦੇ ਲੀਡਰ ਆਮ ਆਦਮੀ ਪਾਰਟੀ ਦੇ ਖਿਲਾਫ ਜਿਹੜੀ ਭਾਜਪਾ ਦੇ ਉੱਥੇ ਐਮਐਲਏ ਨੇ, ਭਾਜਪਾਈ ਐਮਐਲਏ ਨੇ ਇੱਕ ਮੈਮੋਰੈਂਡਮ ਤਿਆਰ ਕੀਤਾ, ਇੱਕ ਚਿੱਠੀ ਤਿਆਰ ਕੀਤੀ, ਇੱਕ ਦਰਖਾਸਤ ਤਿਆਰ ਕੀਤੀ ਤੇ ਉਹ ਰਾਸ਼ਟਰਪਤੀ ਸਾਹਿਬ ਨੂੰ ਭੇਜਤੀ। ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਕਿ ਜਿਹੜਾ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਸਿਧਾਂਤਕ ਤੌਰ ਤੇ ਹੁਣ ਹੱਕਦਾਰ ਨਹੀਂ ਹੈ, ਕਿਉਂਕਿ ਮੁੱਖ ਮੰਤਰੀ ਸਾਹਿਬ ਜੇਲ੍ਹ 'ਚ ਨੇ ਤੇ ਮੁੱਖ ਮੰਤਰੀ ਦੇ ਹਵਾਲੇ ਨਾਲ ਕੰਮ ਰੁਕੇ ਹੋਏ ਨੇ, ਉਹ ਅਹੁਦਾ ਛੱਡ ਨਹੀਂ ਰਹੇ, ਫਾਈਲਾਂ ਦਸਤਖਤ ਨਹੀਂ ਹੋ ਰਹੀਆਂ ਹੈ, ਕੰਮ ਅੱਗੇ ਨਹੀਂ ਚੱਲ ਰਹੇ, ਸਰਕਾਰੀ ਕੰਮ ਠੱਪ ਹੋ ਗਿਆ। ਸੋ ਸੰਵਿਧਾਨਕ ਤੌਰ ਤੇ ਉਹ ਕਹਿੰਦੇ ਸਰਕਾਰ ਹੋਂਦ 'ਚ ਨਹੀਂ ਗੀ। ਇਸ ਨੂੰ ਲੈ ਕੇ ਉਹਨਾਂ ਨੇ ਰਾਸ਼ਟਰਪਤੀ ਨੂੰ ਅਪੀਲ ਕੀਤੀ ਕਿ ਤੁਸੀਂ ਇਹਦੇ ਤੇ ਗੌਰ ਕਰੋ। ਰਾਸ਼ਟਰਪਤੀ ਨੇ ਉਹ ਸਾਰਾ ਵਾਚ ਕਰਨ ਤੋਂ ਬਾਅਦ ਪੜ੍ਹ ਕੇ ਗ੍ਰਹਿ ਵਿਭਾਗ ਨੂੰ ਭੇਜ ਦਿੱਤਾ ਤੇ ਹੁਣ ਗ੍ਰਹਿ ਵਿਭਾਗ ਦੇ ਹੱਥ ਇਹ ਹੈ ਕਿ ਉਹਦੇ ਉੱਪਰ ਕੀ ਫੈਸਲਾ ਲੈ ਕੇ ਰਾਸ਼ਟਰਪਤੀ ਨੂੰ ਜਵਾਬ ਭੇਜਦੇ ਨੇ ਜਾਂ ਐਲਜੀ ਨੂੰ ਭੇਜਦੇ ਨੇ, ਐਲਜੀ ਫਿਰ ਰਾਸ਼ਟਰਪਤੀ ਨੂੰ ਭੇਜੇਗਾ। ਪਰ ਆਮ ਆਦਮੀ ਪਾਰਟੀ ਇਸ ਗੱਲ ਨੂੰ ਲੈ ਕੇ ਹੁਣ ਫਿਕਰਮੰਦ ਹੈ ਤੇ ਫਿਕਰਮੰਦੀ ਇਸ ਕਦਰ ਹੈ ਕਿ ਹੋ ਸਕਦਾ ਕਿ ਦਿੱਲੀ ਦੇ ਵਿੱਚ ਰਾਸ਼ਟਰਪਤੀ ਰਾਜ ਲੱਗ ਜਾਵੇ। ਪਰ ਕੁਝ ਰਾਜਨੀਤਿਕ ਮਾਹਰ ਇਹਦੇ ਵਿੱਚੋਂ ਇਹ ਵੀ ਰਾਹ ਦੇਖ ਰਹੇ ਨੇ ਕਿ ਸ਼ਾਇਦ ਇਹ ਤੋਂ ਬਚਣ ਦਾ ਰਾਹ ਵੀ ਆਮ ਆਦਮੀ ਪਾਰਟੀ ਲੱਭ ਰਹੀ ਹੈ ਤੇ ਉਹ ਬਚਣ ਦਾ ਰਾਹ ਇਹ ਆ ਕਿ ਹਰਿਆਣਾ 'ਚ ਇਕੱਲਿਆਂ ਚੋਣਾਂ ਲੜ ਰਹੇ ਆ ਕਹਿੰਦੇ। ਪਤਾ ਨਹੀਂ ਹੁਣ ਇਹ ਕਿੰਨਾ ਕੁ ਇਹ ਪਹਿਲੂ ਰਾਜਨੀਤਿਕ ਤੌਰ ਤੇ ਦਮ ਰੱਖਦਾ। ਪਹਿਲਾਂ ਵੀ ਇਹ ਚਰਚਾ ਤੁਰੀ ਸੀ ਕਿ ਹਰਿਆਣੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਇਕੱਲਿਆਂ ਲੜਨ ਦਾ ਮਤਲਬ ਹੀ ਭਾਜਪਾ ਨੂੰ ਫਾਇਦਾ ਦੇਣਾ। ਵੈਸੇ ਆਮ ਆਦਮੀ ਪਾਰਟੀ ਜਿੰਨੀ ਦੇਰ ਇਕੱਲੀ ਲੜਦੀ ਰਹੀ ਹੈ ਜਾਂ ਗੱਠਜੋੜ 'ਚ ਵੀ ਲੜੀ ਹੈ, ਪੱਲੇ ਕੁਛ ਨਹੀਂ ਪਿਆ। 2014 ਹੈ, 2019 ਹੈ ਨਾ, ਫਿਰ ਜਿਮਨੀ ਚੋਣ ਹੈ, ਫਿਰ 2024 ਦੀਆਂ ਆਮ ਚੋਣਾਂ, ਕਿਤੇ ਕੋਈ ਖੈਰ ਨਹੀਂ ਪਈ, ਜ਼ਮਾਨਤਾਂ ਹੀ ਜ਼ਬਤ ਹੁੰਦੀਆਂ ਰਹੀਆਂ। ਸੋ ਹਰਿਆਣੇ ਦੇ ਆਪਣੇ ਆਪ ਨੂੰ ਹਰਿਆਣੇ ਤੋਂ ਕਹਾਉਂਦੇ ਆ ਕੇਜਰੀਵਾਲ ਕਿ ਮੈਂ ਹਰਿਆਣੇ ਦਾ ਪੁੱਤ ਹਾਂ, ਪਰ ਹਰਿਆਣੇ ਨੇ ਅਜੇ ਅਪਣਾਇਆ ਨਹੀਂ। ਤੇ ਪਰ ਇਸ ਵਾਰ ਇੱਕ ਵਾਰ ਲੱਗਿਆ ਕਿ ਇੰਡੀਆ ਗੱਠਜੋੜ ਦਾ ਹਿੱਸਾ ਜੀ, ਇਕੱਠੇ ਲੜਨਗੇ। ਬੇਸ਼ੱਕ ਕਾਂਗਰਸ ਵਾਲਿਆਂ ਨੇ ਪੈਰ ਨਹੀਂ ਲੱਗਣ ਦਿੱਤੇ, ਹੁੱਡੇ ਹੋਰਾਂ ਨੇ ਤੇ ਸੁਰਜੇਵਾਲ ਹੋਰਾਂ ਨੇ ਕਿ ਅਸੀਂ ਨਹੀਂ ਗੱਠਜੋੜ ਕਰਨਾ, ਕਿ ਐਵੇਂ ਜੇ ਅਸੀਂ ਜਿੱਤ ਗਏ ਸਿਹਰਾ ਇਹਦੇ ਸਿਰ ਬੰਨ੍ਹਣਾ ਪਊਗਾ ਹੈਂ। ਪਰ ਕਹਿੰਦੇ ਕਿ ਹੁਣ ਇਹ ਵੀ ਚਰਚਾ ਹੈ ਕਿ ਪਹਿਲਾਂ ਗੱਠਜੋੜ ਲਈ ਖੁਦ ਆਮ ਆਦਮੀ ਪਾਰਟੀ ਪਹਿਲ ਕਰ ਰਹੀ ਸੀ ਔਰ 5 ਸੀਟਾਂ ਤੇ ਵੀ ਰਾਜੀ ਸੀ, ਪਰ ਇੱਧਰ ਜਾਨੂੰ ਦਿੱਲੀ ਦੇ ਭਾਜਪਾਈਆਂ ਨੇ ਰਾਸ਼ਟਰਪਤੀ ਕੋਲ ਅਪਰੋਚ ਕੀਤੀ ਤੇ ਕਹਿੰਦੇ ਸੁਨੇਹਾ ਇਹ ਮਿਲਿਆ ਆਮ ਆਦਮੀ ਪਾਰਟੀ ਹਾਈ ਕਮਾਂਡ ਨੂੰ ਕਿ ਤਿਆਰ ਹੋ ਜਾਓ, ਰਾਸ਼ਟਰਪਤੀ ਸ਼ਾਸਨ ਲਾਵਾਂਗੇ ਦਿੱਲੀ 'ਚ, ਤੁਹਾਡੋਂ ਮੰਤਰਾਲੇ, ਮੁੱਖ ਮੰਤਰੀ ਦੀ ਕੁਰਸੀ ਸਾਰਾ ਕੁਝ ਖੋਵਾਂਗੇ। ਕਹਿੰਦੇ ਉਹ ਤੋਂ ਬਾਅਦ ਕਹਿੰਦੇ ਅਸੀਂ ਇਕੱਲਿਆਂ ਲੜਾਂਗੇ।
ਸੋ ਹੁਣ ਕੱਲਿਆਂ ਲੜਨ ਪਿੱਛੇ ਕੀ ਇਹ ਕਹਾਣੀ ਹੈ? ਤੇ ਜੇ ਇਹ ਕਹਾਣੀ ਹੈ ਤਾਂ ਫਿਰ ਇਹਦਾ ਮਤਲਬ ਰਾਸ਼ਟਰਪਤੀ ਸ਼ਾਸਨ ਨਹੀਂ ਲੱਗੂਗਾ। ਹੁਣ ਤਾਂ ਭਾਈ ਤਿੰਨ ਤਿੰਨ ਲਿਸਟਾਂ ਆ ਗਈਆਂ, ਹੁਣ ਤਾਂ ਲਗਭਗ ਤੈਅ ਹੋ ਗਿਆ ਗੱਠਜੋੜ 'ਚ ਨਹੀਂ ਆ ਰਹੀ ਆਮ ਆਦਮੀ ਪਾਰਟੀ। ਪਰ ਕਹਿੰਦੇ ਜੀ ਕਿ ਖਤਰਾ ਖੜ੍ਹਾ ਹੈ ਸਰਕਾਰ ਮੂਹਰੇ, ਅਜੇ ਵੀ ਇਹ ਤਲਵਾਰ ਲਟਕ ਰਹੀ ਹੈ ਕਿ ਬਕਾਇਦਾ ਰਾਸ਼ਟਰਪਤੀ ਰਾਜ ਲੱਗੇਗਾ ਜਾਂ ਨਹੀਂ। ਤੇ ਉਧਰ ਆਤਿਸ਼ੀ ਦਾ ਵੀ ਇਹ ਬਿਆਨ ਸਾਹਮਣੇ ਆ ਰਿਹਾ ਕਿ ਭਾਜਪਾ ਆਪ ਸਰਕਾਰ ਨੂੰ ਡੇਗਣ ਦੀ ਸਾਜ਼ਿਸ਼ ਰਚ ਰਹੀ ਹੈ, ਉਹ ਕਹਿੰਦੀ ਹੈ। ਤੇ ਆਮ ਆਦਮੀ ਪਾਰਟੀ ਜਦੋਂ ਕਿ ਕਹਿੰਦੀ ਕਿ ਅਗਲੀਆਂ ਜਿਹੜੀਆਂ ਚੋਣਾਂ ਦਿੱਲੀ 'ਚ ਜਨਵਰੀ 'ਚ ਹੋਣੀਆਂ, ਉਹਦੇ ਵਿੱਚ ਸਾਰੀਆਂ ਸੀਟਾਂ ਜਿੱਤਣ ਦਾ ਦਮ ਰੱਖਦੇ ਅਸੀਂ ਕੰਮ ਇੰਨਾ ਕੀਤਾ, ਪਰ ਉਹ ਤੋਂ ਪਹਿਲਾਂ ਹਰਿਆਣਾ ਚੋਣਾਂ ਕਾਫੀ ਕੁਝ ਤੈਅ ਕਰਨਗੀਆਂ ਤੇ ਹਰਿਆਣਾ ਦੇ ਨਤੀਜਿਆਂ ਦਾ ਅਸਰ ਦਿੱਲੀ ਤੱਕ ਜਾਣਾ। ਤੇ ਪਰ ਕੀ ਹਰਿਆਣਾ ਚੋਣਾਂ ਕੱਲਿਆਂ ਲੜਨ ਦਾ ਮਤਲਬ ਫਿਲਹਾਲ ਦਿੱਲੀ ਦੇ ਵਿੱਚ ਕੇਜਰੀਵਾਲ ਦੀ ਸਰਕਾਰ ਬਚਾਉਣਾ ਜਾਂ ਇਹ ਰਾਜਨੀਤਿਕ ਪੈਂਤੜਾ ਵੱਖਰਾ ਹੈ ਤੇ ਭਾਜਪਾਈਆਂ ਦੀ ਸ਼ਿਕਾਇਤ ਦੇ ਆਧਾਰ ਤੇ ਦਿੱਲੀ 'ਚ ਰਾਸ਼ਟਰਪਤੀ ਰਾਜ ਲੱਗ ਸਕਦਾ? ਇਹ ਸਵਾਲ ਖੜ੍ਹਾ ਹੋ ਗਿਆ।